ਦੋਸਤੋ, ਅੱਜ ਸੰਡੇ ਸੀਗਾ ਤੇ ਸੋਚਿਆ ਤਿਆਰ ਸ਼ਿਆਰ ਹੋ ਕੇ ਘਰੋਂ ਨਿਕਲੀਏ ਤੇ ਤੁਹਾਨੂੰ ਇੱਕ ਚੰਗੀ ਜਗ੍ਹਾ ਲੈ ਕੇ ਚੱਲੀਏ। ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕੀਤੇ ਤੇ ਫਿਰ ਅਸੀਂ ਇਸ ਤੋਂ ਬਾਅਦ ਇੱਥੇ ਸਾਡੇ ਸ਼ਹੀਦ ਊਧਮ ਸਿੰਘ ਜੀ ਦੀ ਇੱਕ ਬੜੀ ਸੋਹਣੀ ਯਾਦਗਾਰ ਬਣੀ ਹੋਈ ਹੈ, ਉਹ ਦੇਖਣ ਦੇ ਲਈ ਗਏ। ਪਰ ਉੱਥੇ ਜਾ ਕੇ ਦੋਸਤੋ ਇੱਕ ਬੜਾ ਦਿਲ ਟੁੱਟਿਆ ਮੇਰਾ ਦੇਖ ਕੇ ਕਿ ਉੱਥੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਉਹ ਹਾਲਾਤ ਦੇਖ ਕੇ ਕੁਝ ਲਾਈਨਾਂ ਯਾਦ ਆਈਆਂ ਮੈਨੂੰ ਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਸੋ ਇੱਧਰ ਮੈਂ ਧਿਆਨ ਦਿਵਾਉਣਾ ਚਾਹੂੰਗਾ ਥੋੜ੍ਹਾ ਜਿਹਾ ਸਾਡੇ ਐਮ ਐਲ ਏ ਸਾਹਿਬ ਦਾ। ਇਸ ਤੋਂ ਬਾਅਦ ਅਸੀਂ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਦੋਸਤੋ ਵਾਪਸ ਚੱਲੇ ਤਾਂ ਰਸਤੇ ਦੇ ਵਿੱਚ ਅਸੀਂ ਚਾਏ ਸੁੱਟਾ ਬਾਰ 'ਤੇ ਰੁਕੇ। ਉੱਥੇ ਕੁਛ ਟਾਈਮ ਬੈਠ ਕੇ ਕਿਤਾਬਾਂ ਪੜ੍ਹੀਆਂ ਤੇ ਇੱਕ ਬੜੀ ਮੈਨੂੰ ਸੋਹਣੀ ਕਿਤਾਬ ਮਿਲੀ। ਕਿਤਾਬ ਦਾ ਨਾਮ ਹੈ ਰੂਹਾਂ ਦੂਰ ਨਹੀਂ ਹੁੰਦੀਆਂ ਤੇ ਇਹ ਕਿਤਾਬ ਲਿਖੀ ਗਈ ਖੁਸ਼ਪ੍ਰੀਤ ਕੌਰ ਸਿੰਗੋ ਵੱਲੋਂ। ਬਹੁਤ ਸੋਹਣੀ ਕਿਤਾਬ ਹੈ, ਮਸਟ ਰੀਡ ਕਿਤਾਬ ਹੈ ਇਹ। ਮੈਂ ਸਭ ਨੂੰ ਇਹ ਕਿਤਾਬ ਰੈਕਮੈਂਡ ਵੀ ਕਰਦਾ ਤੇ ਮੇਰਾ ਦਿਲ ਕੀਤਾ ਕਿ ਕੁਛ ਲਾਈਨਾਂ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਵਾਂ।
ਕਹਿੰਦਾ, ਸਾਡੇ ਦਿਲ ਦੇ ਮਕਾਨ ਅੰਦਰ ਮੁਹੱਬਤ ਤੇਰੀ ਅੱਜ ਵੀ ਆਬਾਦ ਏ। ਸਾਡੇ ਦਿਲ ਦੇ ਮਕਾਨ ਅੰਦਰ ਮੁਹੱਬਤ ਤੇਰੀ ਅੱਜ ਵੀ ਆਬਾਦ ਏ। ਮੈਨੂੰ ਸਿਰੇ ਦੇ ਭੁਲੱਕੜ ਨੂੰ ਅੱਜ ਵੀ ਤੇਰੀ ਪਹਿਲੀ ਤੱਕਣੀ ਯਾਦ ਏ।